ਅੱਛਾ, ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ ਨਾ, ਉੱਥੇ ਚਾਰੋਂ ਦਰਵਾਜ਼ੇ ਖੁੱਲ੍ਹੇ ਹੁੰਦੇ, ਕੋਈ ਭੇਦਭਾਵ ਨਹੀਂ ਹੁੰਦਾ ਨਾ। ਸੰਗਤ ਦੇ ਵਿੱਚ ਲੰਗਰ ਜਿਵੇਂ ਵਰਤਾਇਆ ਜਾਂਦਾ, ਕੋਈ ਇੱਦਾਂ ਨਹੀਂ ਕੀਤਾ ਜਾਂਦਾ ਤੁਸੀਂ ਹਿੰਦੂ ਆ ਜਾਂ ਮੁਸਲਿਮ ਆ ਨਾ। ਇੰਨੀਆਂ ਰਹਿਮਤਾਂ ਕਿਵੇਂ ਨੇ? ਤੁਹਾਨੂੰ ਕੀ ਲੱਗਦਾ ਕਿ ਇੰਨੀ ਬਖਸ਼ਿਸ਼ ਕਿਵੇਂ ਆ ਉਸ ਜਗ੍ਹਾ 'ਤੇ?
ਕਿਉਂਕਿ ਉਸ ਜਗ੍ਹਾ 'ਤੇ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ ਹੋਏ ਹੋਏ ਨੇ ਗੁਰੂ ਰਾਮਦਾਸ ਜੀ ਨੂੰ ਲੈ ਕੇ।
ਹੂੰ।
ਜਦੋਂ ਗੁਰੂ ਰਾਮਦਾਸ ਜੀ ਛੋਟੀ ਉਮਰ ਦੇ ਵਿੱਚ ਸਨ ਅਤੇ ਉਹਨਾਂ ਦੇ ਮਾਤਾ ਪਿਤਾ ਗੁਜ਼ਰ ਗਏ ਸਨ ਅਤੇ ਉਹਨਾਂ ਦੀ ਨਾਨੀ ਉਹਨਾਂ ਨੂੰ ਗੁਰੂ ਅਮਰਦਾਸ ਜੀ ਕੋਲ ਲੈ ਕੇ ਆਈ ਅਤੇ ਨਾਨੀ ਨੇ ਇਹ ਕਿਹਾ ਕਿ ਗੁਰੂ ਸਾਹਿਬ, ਇਹ ਅਨਾਥ ਹੋ ਚੁੱਕਿਆ ਹੈ, ਇਹਦੇ ਘਰ ਉੱਤੇ ਜਿੰਦੇ ਲੱਗ ਚੁੱਕੇ ਹਨ, ਇਹਨੂੰ ਕੋਈ ਪੁੱਛਣ ਵਾਲਾ ਨਹੀਂ ਹੈ, ਇਹਦੇ ਘਰ ਦੇ ਉੱਤੇ ਛੱਤ ਤੱਕ ਨਹੀਂ ਰਹੀ।
ਹੂੰ। ਹੂੰ।
ਤਾਂ ਗੁਰੂ ਅਮਰਦਾਸ ਸਾਹਿਬ ਜੀ ਨੇ ਉਦੋਂ ਬਚਨ ਕੀਤੇ ਸਨ ਕਿ ਮੈਂ ਦੇਖ ਲਿਆ ਹੈ, ਇਹਦਾ ਇੱਕ ਦਿਨ ਐਸਾ ਘਰ ਬਣੇਗਾ ਜਿਸ ਘਰ ਦੇ ਉੱਤੋਂ ਕੋਈ ਭੁੱਖਾ ਤੱਕ ਨਹੀਂ ਜਾਵੇਗਾ, ਇਹਦੇ ਸਿਰ ਉੱਤੇ ਛੱਤਰ ਤੱਕ ਝੂਲਣਗੇ ਅਤੇ ਇਹਦੇ ਘਰ ਨੂੰ ਕਦੇ ਵੀ ਜਿੰਦਾ ਤੱਕ ਨਹੀਂ ਲੱਗੇਗਾ।
ਹੂੰ। ਹੂੰ।
ਅਤੇ ਉਹ ਰਹਿਮਤ ਆਪਾਂ ਦੇਖ ਰਹੇ ਹਾਂ, ਗੁਰੂ ਰਾਮਦਾਸ ਜੀ ਵਰਗਾ ਘਰ ਪੂਰੇ ਸੰਸਾਰ 'ਤੇ ਕਿਤੇ ਨਹੀਂ ਹੈ, ਸੋਨੇ ਦਾ ਘਰ ਬਣ ਚੁੱਕਿਆ ਹੈ ਅਤੇ ਕੋਈ ਵੀ ਉੱਥੋਂ ਭੁੱਖਾ ਨਹੀਂ ਜਾਂਦਾ।
ਹੂੰ।